ਹਾਂ ਸਰ, ਇੱਕ ਲਹਿਰੇ ਝਗੜਾ ਹੋਇਆ ਪ੍ਰਵਾਸੀਆਂ ਦਾ, ਕੀ ਮਾਮਲਾ?
ਇਹ ਲਹਿਰਾ ਥਰਮਲ ਪਲਾਂਟ ਦੀ ਜਿਹੜੀ ਮਾਰਕੀਟ ਹੈ, ਉਹਦੇ ਵਿੱਚ ਮਿਤੀ 13/9/25 ਨੂੰ ਇੱਕ ਸਤਨਾਮ ਸਿੰਘ ਨਾਂ ਦਾ ਵਿਅਕਤੀ, ਜੋ ਕਿ ਲਹਿਰਾ ਮੁਹੱਬਤ ਦਾ ਰਹਿਣ ਵਾਲਾ ਹੈ, ਉਹ ਉੱਥੇ ਰਾਤ ਨੂੰ 9 ਵਜੇ ਦੇ ਕਰੀਬ, 9:15 ਵਜੇ ਦੇ ਕਰੀਬ ਸਬਜ਼ੀ ਲੈਣ ਗਿਆ ਸੀ। ਉਹਦਾ ਅਚਾਨਕ, ਉਹ ਟਰੈਕਟਰ ਤੇ ਸੀਗਾ, ਉਹਦਾ ਅਚਾਨਕ ਰੇਹੜੀ ਵਿੱਚ ਟਰੈਕਟਰ ਵੱਜ ਗਿਆ ਤੇ ਇਹਨਾਂ ਦਾ ਜਿਹੜਾ ਉੱਥੇ ਹੋਰ ਵੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਰੇਹੜੀਆਂ ਲਗਾਈਆਂ ਗਈਆਂ ਸੀਗੀਆਂ, ਉਹਨਾਂ ਨਾਲ ਝਗੜਾ ਹੋ ਗਿਆ। ਇਹਦੇ ਥੋੜ੍ਹੇ ਬਹੁਤੇ ਦੇ ਸਤਨਾਮ ਸਿੰਘ ਦੇ ਸੱਟਾਂ ਵੀ ਵੱਜੀਆਂ, ਜਿਸ ਕਾਰਨ ਇਹ ਹਸਪਤਾਲ ਦਾਖਲ ਹੋਇਆ। ਇਹਦਾ ਬਿਆਨ ਲਿਖਿਆ ਗਿਆ ਤੇ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹਦੀ?
ਇਹਨਾਂ ਨੇ ਨਾਂ ਤਾਂ ਇੱਕ ਬੰਦੇ ਦਾ ਹੀ ਲਿਖਾਇਆ ਹੈ, ਪਰ ਉਹਨਾਂ ਨੇ ਹਾਂ ਅਣਪਛਾਤੇ ਲਿਖਾਇਆ ਵੀ ਚਾਰ ਪੰਜ ਅਣਪਛਾਤੇ ਵਿਅਕਤੀ ਸੀਗੇ।
ਇਹ ਚਰਚਾ ਵੀ ਚੱਲ ਰਹੀ ਹੈ ਵੀ ਉਹ ਬਾਈਕਾਟ ਕੀਤਾ ਗਿਆ, ਭਈ ਇਹ ਭਜਾਓ ਜਾਂ ਭਈ ਇਹਨੂੰ ਪੰਜਾਬ ਚੋਂ ਕੱਢੋ, ਇਸ ਤਰ੍ਹਾਂ ਦੀਆਂ ਕੋਈ ਬਾਈਕਾਟ ਵੀ ਕੀਤਾ ਗਿਆ?
ਨਹੀਂ, ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ ਬਾਈਕਾਟ ਵਾਲਾ। ਇਹ ਤਾਂ ਸਿਰਫ ਇੱਕ ਮਾਮੂਲੀ ਉੱਥੇ ਉਹ ਗਿਆ ਸੀ ਮਾਰਕੀਟ ਦੇ ਵਿੱਚ, ਉਹਦੇ 'ਚ ਰੇਹੜੀ ਦੇ ਵਿੱਚ ਟਰੈਕਟਰ ਵੱਜਣ ਕਾਰਨ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਹੈਗਾ।
ਹਾਲਾਤ ਕਿਵੇਂ ਨੇ? ਜਿਵੇਂ ਲਗਾਤਾਰ ਹੋਰ ਵੀ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਚਰਚਾ ਚੱਲ ਰਹੀਆਂ, ਉੱਥੇ ਹਾਲਾਤ ਨਾਰਮਲ ਨੇ?
ਨਾਰਮਲ ਹਾਲਾਤ ਤਾਂ ਅਜੇ ਤੱਕ ਕਿਤੇ ਇਹੋ ਜਿਹੀ ਕੋਈ ਗੱਲ ਨਹੀਂ। ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਭਾਈਚਾਰੇ ਨਾਲ ਰਹਿ ਰਹੇ ਨੇ ਸਾਰੇ। ਅਸੀਂ ਮੀਡੀਆ ਜਰੀਏ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਜਿਹੜਾ ਭਾਈਚਾਰਾ ਬਣਾ ਕੇ ਰੱਖਿਆ ਜਾਵੇ, ਜਿਸ ਤਰ੍ਹਾਂ ਪਹਿਲਾਂ ਉਹ ਮਿਲ ਮਿਲਾ ਕੇ ਰਹਿ ਰਹੇ ਨੇ ਤੇ ਉਸ ਤਰ੍ਹਾਂ ਹੀ ਅੱਗੇ ਤੋਂ ਰਹਿਣਗੇ।